ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪੁ ਜੀ ਸਾਹਿਬ ਇਕੋ ਅੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਕਾਲ ਮੂਰਤ ਜੂਨੀ ਸਾਹਿਬ ਪੰਗੁਰ ਪ੍ਰਸਾਦ ਜਪਤ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚੁ ਸੋਚਿਆ ਸੋਚਣਾ ਹੋ ਬਈ ਜੇ ਸੋਚੀ ਲਖਬਾਰ ਚੁੱਕ ਚੁਪ ਨਾ ਹੋ ਬਈ ਜੇ ਲਾਈ ਰਾਹ ਤੌਰ ਭੁਖਿਆ ਭੁਖ ਨ ਉਤਰੀ ਜੇ ਬੰਦਾ ਪੁਰਿਆ ਪਾਰ ਸਹਸ ਸਿਆਣ ਪਾ ਲਖ ਹੋਇ ਤਾ ਇਕ ਨ ਚਲੇ ਨਾਲ ਕਿਪ ਸਚਿਆਰਾ ਹੋਇਆ ਕਿਪ ਕੂੜਾ ਟੁੱਟੈ ਪਾਲ ਹੁਕਮ ਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਣ ਅਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਵਣ ਜੀਅ ਹੁਕਮ ਮਿਲਿ ਬੜਿ ਆਈ ਹੁਕਮੀ ਉਤਮਨੀ ਚ ਹੁਕਮ ਲਿਖ ਦੁਖ ਸੁਖ ਪਾਈ ਹੈ ਇਕਨਾ ਹੁਕਮੀ ਬਖਸ਼ੀਸ਼ ਇਕ ਹੁਕਮੀ ਸਦਾ ਪਵਾਈ ਹੈ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਨਕ ਹੁਕਮੈ ਜੀ ਦੂਜਾ ਤੈ ਹਉ ਮੈਂ ਕਹਿ ਨ ਕੋਈ ਗਾਵੈ ਕੋ ਤਾਣ ਹੋ ਬਖਸਰ ਤਾਣ ਗਾਵੈ ਕੋ ਦਤ ਜਾਣੇ ਨਿਸ਼ਾਨ ਗਾਵੈ ਕੋ ਗੁਣ ਬੜਿਆਈਆਂ ਚਾਰ ਗਾਵੈ ਕੋ ਵਿਦਿਆ ਵਿਖੰਗ ਵਿਚਾਰ ਗਾਵੈ ਕੋ ਸਾਜ ਕਰੇ ਤਨ ਕੀ ਗਾਵੈ ਕੋ ਜੀਅ ਲੈ ਫੜ ਦੇ ਗਾਵੈ ਕੋ ਜਪ ਕਰ ਦੇ ਸਾਰ ਦੂਰ ਗਾਵੈ ਕੋ ਬਿਖੇ ਆਦਰਾ ਹਦੂਰ ਕਥਨਾ ਕਥੀ ਨ ਆਵੈ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈਂਦੇ ਥਕ ਪਾ ਹੈ ਜੁਗਾ ਜੁਗੰਤਰ ਖਾਈ ਕਾ ਹੈ ਹੁਕਮੀ ਹੁਕਮ ਚਲਾਇਰਾ ਉਹ ਨਾਨਕ ਬਿਕਸਾਵੀ ਪ੍ਰਭਾਉ ਹੁਤ ਸਚਾ ਸਚ ਨਾਏ ਪਖਿਆ ਪਉ ਅਕਾਰ ਆਖ ਮੰਗ ਦੇ ਦੀ ਦਤ ਕਰੀ ਦਾ ਤਾਰ ਫਿਰ ਕੀ ਅਗੇ ਰਖੀਐ ਜਿਤ ਦਿਸੈ ਦਰਬਾਰ ਮੋਹ ਕੀ ਬੋਲਣ ਬੋਲੀਐ ਜਿਤ ਸੁਣ ਧਰੀ ਪਿਆਰ ਅਮਰਤ ਬੀਲਾ ਸਚ ਨਾਉ ਬੜੀ ਆਈ ਵਿਚਾਰ ਕਰਮੀ ਆਵੇ ਕਪੜਾ ਨਦਰੀ ਮੋਗਦਵਾਰ ਨਾਨਕ ਈ ਵੈ ਜਾਣੀਐ ਸਭ ਆਪੇ ਸਚਿਆਰਥਾ ਪਿਆ ਨਾ ਜਾਇ ਕੀਤਾ ਨਾ ਹੋਇ ਆਪੇ ਆਪ ਨਿਰੰਜਨ ਸੋਇ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਦਾਨ ਗਾਵੀਐ ਸੁਣੀਐ ਮਰ ਰਕੀਐ ਭਾਉ ਦੁਖ ਪਰ ਹਰ ਸੁਖ ਕਰ ਲਾ ਜਾਇ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਆਸmai ਗੁਰ ਈਸਰ ਗੁਰ ਗੋੜਕ ਬਰਮਾ ਗੁਰ ਪਾਰਬਤੀ ਮਾਈ ਜੇ ਹੋ ਜਣ ਅੱਖ ਨਾਹੀ ਕਹਿਣਾ ਕਥਨ ਨਾ ਜਾਈ ਗੁਰਾਂ ਇੱਕ ਦੇਵ ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰਨਾ ਜਾਈ ਤੀਰਥ ਨਾਮਾ ਜੇ ਤਿਸ ਪਾਵਾਂ ਬਿਨ ਪਾਣੀ ਕੀ ਨਾਇ ਕਰੀ ਜੇ ਤੀਸੇ ਟੋਪਾਈ ਵੇਖਾਂ ਬਿਨ ਕਰਮਾ ਕੀ ਮਿਲ ਲਈ ਮਤ ਵਿਚ ਰਤਨ ਜਵਾਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਵ ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਬਿਸਰਨਾ ਜਾਈ ਜੇ ਜੁਗ ਚਾਰੇ ਯਾਰ ਜਾ ਹੋਰ ਦਸੋਣੀ ਹੋਏ ਨਵਾ ਖੰਡਾਵਾਂ ਵਿੱਚ ਜਾਣੀ ਐ ਨਾਲ ਚਲੇ ਸਭ ਕੋਈ ਚੰਗਾ ਨਾਮ ਰਖਾਈ ਕੇ ਜਸ ਗੀਤ ਤੇ ਜਗ ਲੇ ਜੇ ਤਿਸ ਨਦਰ ਨ ਆਵੇ ਤੈ ਬਾਦ ਨ ਪੁੱਛੇ ਕੀ ਕੀਟਾ ਅੰਦਰ ਕੀਟ ਕਰ ਦੋ ਸੀ ਦੋਸਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਆ ਕੋਈ ਨਾ ਸੋਚੈ ਜੇ ਤਿਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਧਰਤ ਤਪਲੇ ਅਕਾ ਸੁਣਿਆ ਦੀਪ ਲੋ ਪਤਾਲ ਸੁਣਿਆ ਭੂਲੇ ਸਕਾ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖਤਾਪ ਕਾ ਨਾਸ ਸੁਣਿਆ ਈਸਰ ਬਰਮਾਇੰਦ ਸੁਣਿਆ ਮੁਕਤ ਸਲਾਣ ਮਾਨਦ ਸੁਣਿਆ ਯੋਗ ਜੁਗਤਨ ਭੇਦ ਸੁਣਿਆ ਸਾਸਤ ਸਿਮਰਤ 베ਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖਤਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ 68 ਕੈ ਇਸ਼ਾਨ ਸੁਣਿਆ ਪਰ ਪਰਤਾ ਵਹਿਮਾਨ ਸੁਣਿਆ ਲਾਗੈ ਸਹਿਤਿਆ ਨਾਨਕ ਭਗਤਾ ਸਦਾ ਬੀਗਾ ਸੁਣਿਆ ਦੂਖ ਪਾਪ ਕਾ ਨਾ ਸੁਣਿਆ ਸਾਰਾ ਗੁਨਾ ਕੇਗਾ ਸੁਣਿਆ ਸੇਖ ਪੀਰ ਪਾਤਸ਼ਾ ਸੁਣਿਆ ਅੰਦੇ ਪਾ ਬੈ راہ ਸੁਣਿਆ ਤੋਵੇਸ ਗਾਉ ਨਾਨਕ ਭਗਤਾ ਸਦਾ ਬੀਗਾ ਸੁਣਿਆ ਦੂਖ ਪਾਪ ਕਾ ਨਾ ਸੁ ਮੰਨੇ ਕੀ ਗਤ ਕਹੀ ਨਾ ਜਾਏ ਚੀਕੋ ਕਹਿ ਪਿਛਾ ਪਛਤਾਈ ਕਾਗਦ ਕਲਮ ਨਾਲ ਲਿਖਣਾ ਹੋਰ ਮਨਨੇ ਕਬੈ ਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਮਨ ਅਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਮਨ ਕੀ ਸੋਧ ਮਨੈ ਮਉ ਚੋਟਾ ਨਾ ਖਾਏ ਮਨੈ ਜਮ ਕੇ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਈ ਜੇ ਕੋ ਮਨ ਜਾਣੇ ਮਨ ਕੋਈ ਮਨੈ ਮਾਰਗ ਠਾਕ ਨਾ ਪਾਏ ਮਨੈ ਤਤ ਸਿਉ ਪ੍ਰਗਟ ਜਾਏ ਮਨੈ ਮਗ ਨਾ ਚਲੇ ਪੰਥ ਮਨੈ ਤੁੰਸੀ ਦੀ ਸੰਬੰਧ ਐਸਾ ਨਾਮ ਨਿਰੰਝਨ ਹੋਈ ਜੇ ਕੋ ਮਰ ਜਾਣਾ ਮਨ ਕੋਈ ਮਨੈ ਪਾਵੈ ਮੋਖ ਦੁਆਰ ਮਨੈ ਪਰਬਾਰੈ ਸਾਧਾਰ ਮਨੈ ਤਰੈ ਤਾਰੇ ਗੁਰ ਸਿੱਖ ਮਨੈ ਨਾਨਕ ਪਵੈਨ ਭਿਖ ਐਸਾ ਨਾਮ ਨਿਰੰਝਨ ਹੋਈ ਜੇ ਕੋ ਮਨ ਜਾਣਾ ਮਨ ਕੋਈ ਪੰਚ ਪਰ ਬਾਣ ਪੰਚ ਪਰ ਦਹਨ ਪੰਚੇ ਪਵ ਹੈ ਦਰਗਹ ਮਾਨ ਪੰਚਾ ਸੋ ਹੈ ਦਰ ਰਾਜਾਨ ਪੰਚਾ ਕਗੁਰ ਇਕ ਧਿਆਨ ਜੇ ਕੋ ਕਹੈ ਕਰ ਵਿਚਾਰ ਕਰਤੇ ਕੈ ਕਰਨੈ ਨਾਹੀ ਸੁਮਾਰ ਧੋਲ ਤਰਾਂ ਦੇ ਆ ਕਾਬੂਤ ਸੰਤੂਪਤਾ ਪਰਖਿਆ ਜਨਸੂਤ ਜੇ ਕੋ ਬੂਝਾ ਹੋਵੇ ਸਚੇ ਔਰ ਤਬ ਲੈ ਉਪਰ ਕੀਤਾ ਭਾਰ ਧਰਤੀ ਹੋਰ ਪਰੇ ਹੋਰ ਹੋਰ ਇਸਤੇ ਭਾਰ ਤਲੇ ਕਬਰ ਜੋਰ ਜੀ ਹੈ ਜਤ ਰੰਗਾ ਕੇ ਨਾਮ ਸਬਨਾ ਲਿਖਿਆ ਬੂੜੀ ਕਲਮ ਇਹੋ ਲਿਖਾ ਲਿਖ ਜਾਣਾ ਕੋਈ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਨਸਵਾਲੀ ਉਰੂਪ ਕੇਤੀ ਦਾਤ ਜਾਣਾ ਕੌਣ ਕੋਤ ਕੀਤਾ ਪਸਾਓ ਏਕੋ ਕਬਾਓ ਤਿਸਤੇ ਹੋਇ ਲਖ ਦਰਿਆ ਕੁਦਰਤ ਕਵਣ ਕਾ ਵਿਚਾਰ ਬਾਰ ਬਾਰ ਨ ਜਾਵਾ ਇੱਕ ਬਾਰ ਜੋਤ ਉਤਪਾਵੈ ਸਹੀ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਸੰਖ ਜਪ ਸੰਖ ਪਾਉ ਸੰਖ ਪੂਜਾ ਅ ਸੰਖ ਤਪਤਾਉ ਸੰਖ ਗ੍ਰੰਥ ਮੁਕਵੇਲ ਪਾਠ ਸੰਖ ਜੋ ਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਸੰਸਤੀ ਅਸੰਖ ਦਾਤਾਰ ਸੰਕ ਸੁਰਮਾ ਫਕਸਾ ਅਸੰਖ ਮੋਲੇ ਬਲਾਈ ਤਾਰ ਕੁਦਰਤ ਕਵਣ ਕਾਹ ਵਿਚਾਰ ਵਾਰਿਆ ਨਾ ਜਾਬ ਏਕ ਬਾਰ ਜੋਤ ਉਤਪਾਵੇ ਸਾਈ ਭਲੀਕਾਰ ਤੂ ਸਦਾ ਸਲਾਮਤ ਨਿਰੰਕਾਰ ਸੰਕ ਮੋਰਖੰਡ ਕੋਰ ਸੰਕ ਚੋਰ ਹਰਾਮ ਖੋਰ असंख अमर कर जा है जूर असंखल बड़ा त्याग मा है संख तापी पाप कर जा है संख कूड़े और कूड़े बरा है संख मलेश मल पक्का है असंख निंदक सिर करे पार नानक नीच कै विचारो बारिया ना जावा एक बार जोत उपभावै साईं भली कार तू सदा सलामत है रंगकार असंख नाब संख थाव गम गम संख लोए संख कै सिर पार होई अक्ली नाम करी साला करी ज्ञान गीत गुणगा ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਰਖਾਉਣ ਜਿਨ ਇਲਕੇ ਤੇ ਸਰਨਾਏ ਜੇ ਪਰਮਾਇ ਤੇਪ ਤੇ ਪਾਏ ਜੇ ਤਾ ਕੀਤਾ ਤੇ ਤਾ ਨਾ ਬਿਣ ਨਾ ਬਨਾਈ ਕੋ ਥਾਉ ਕੁਦਰਤ ਕਵਣ ਕਾ ਵਿਚਾਰ ਬਾਰਿਆ ਨਾ ਜਾਵਾ ਏਕ ਬਾਰ ਜੋ ਤੁਧ ਭਾਵੈ ਸਾਈ ਭਲੀਕਾਰ ਤੂ ਸਦਾ ਸਲਾਮਤ ਅਨੰਕਾਰ ਪਰ ਇਹ ਹੱਥ ਪੈਰ ਤਾਂ ਦੇ ਪਾਣੀ ਤੋਂ ਤੈ ਉਤਰ ਸਕੇ ਮੂਤ ਪਲੀਤੀ ਕੱਪੜ ਹੋਈ ਤੇ ਸਾਬਣ ਲਈ ਆ ਉਹ ਤੋਈ ਪਰਿਆ ਮਤ ਪਾਪਾਂ ਕਾ ਸੰਗ ਉਹ ਤੋ ਕੈ ਨਾ ਵੈ ਕੈ ਰੰਗ ਪੁੰਨੀ ਪਾਪੀ ਆਖਣ ਨਾ ਆਇ ਕਰ ਕਰ ਕਰਨ ਲਿਖ ਲੇ ਜਾਉ ਆ ਕੇ ਵੀ ਜਪੀਂ ਕਾ ਨਾਨਕ ਹੁਕਮੀ ਆਵ ਜਾਓ ਤੀਰ ਤਪ ਦਿਆਦਤ ਨਾਨਕ ਜੇ ਕੋ ਪਾਪੈ ਤਿਲਕਾ ਮਾਨ ਸੋਣਿਆ ਮਨਿਆ ਮਨ ਕੀਤਾ ਬਾਹੂ ਅੰਤਰਗਤ ਤੀਰਤ ਮਰਨਾ ਉਹ ਸਭ ਗੁਣ ਤੀਰੇ ਮੈਂ ਨਾਹੀ ਕੋਈ ਬੇਨੁਗੁਣ ਕੀਤੇ ਭਗਤ ਨਾਇ ਹੋਏ ਸਵਸਤ ਆਦਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਹੋ ਕਵਣ ਸੁਫੇਲਾ ਬਖਤ ਕਵਣ ਕਵਣ ਤਿਤ ਕਵਣ ਬਾਰ ਕਵਣ ਸੀ ਰਤੀ ਮਾਓ ਕਵਣ ਜਿਤੋ ਆਕਾਰ ਬੇਨ ਪਈਆ ਪੰਡਤੀ ਜੀ ਹੋ ਗੈ ਲੇ ਪ੍ਰਾਣ ਬਖਤ ਨਾ ਪਾਇਓ ਕਾ ਦੀ ਅਜੇ ਲਿਖਣ ਲਈ ਕੁਰਾਨ ਇਤਬਾਰਨਾ ਜੋ ਦੀ ਜਾਣੈ ਰਤਮਾਉ ਨ ਕੋਈ ਚਾਕਰਤਾ ਸੇ ਢੀ ਕੋ ਸਾਚੀ ਆ ਪੈ ਜਾਣੈ ਸੋ ਇਕ ਕਰਿਆ ਕਾ ਕਿ ਸਦਾ ਹੀ ਕਿਉ ਵਰਨੀ ਕਿ ਬਜਾਣਾ ਨਾਨਕਾ ਖੰਡ ਸਭ ਕੋ ਆ ਕੈ ਇਕ ਦੂ ਇਕ ਸਿਆਣਾ ਵੱਡਾ ਸਾਹਿ ਵੱਡੀ ਨਾਈ ਕੀਤਾ ਜਾ ਕਾ ਹੋਵੈ ਨਾਨਕ ਜੀ ਕੋ ਅਪ ਜਾਣੈ ਅੱਗੇ ਗਿਆਨ ਸੋ ਹੈ ਪਤ ਲਪਤ ਅਲਕ ਅਗਾ ਅਗਸ ਓੜ ਕੋੜ ਭਾਰਤ ਕੀ ਵੇਦ ਗਾਣਿਕ ਬਾਤ ਸਹਿਸ ਅਠਾਰਾ ਕੈਣਕ ਤੇ ਬਾਸ ਲੋਕਤਾ ਤਲੇਖਾ ਹੋਏ ਤਲਕੀਏ ਲਿਖਿਆ ਹੋਏ ਗਿਣਾਸ ਨਾਨਕ ਵੱਡਾ ਆਖੀ ਆਪੇ ਜਾਣੇ ਆਪਸਾ ਲਾਈ ਸਾਲਾ ਕੀਤੀ ਸੁਰਤ ਨਾ ਪਾਈਆ ਨਦੀਆਂ ਅਤੇ ਬਾਪ ਵੇ ਸਮੁੰਦਰ ਨਾ ਜਾਣੀਆਂ ਸਮੁੰਦਰ ਸਾ ਸੁਲਤਾਨ ਗਿਰਹਾ ਸੇਤੀ ਮਾਲ ਤਾਨ ਕੀੜੀ ਤੁਲਨਾ ਹੋ ਬਣੀ ਜੀ ਤਿਸ ਮਨੋਨਾ ਬਿਸਰਹ ਅੰਤ ਨੈ ਸ਼ਕਤੀ ਕਹਿਣਾ ਅੰਤਨ ਤਨ ਕਰਨ ਦੇਣ ਅੰਤ ਅੰਤ ਨ ਦੇਖਣ ਸੁਣ ਨ ਅੰਤ ਅੰਤ ਨ ਜਪੈ ਕਿਉ ਮਨ ਮੰਤ ਅੰਤ ਨ ਜਪੈ ਕੀਤਾ ਅਕਾਰ ਅੰਤ ਨ ਜਪੈ ਪਾਰਾ ਬਾਰ ਅੰਤ ਕਰਨ ਕੀਤੀ ਬਿਲਲਾ ਹੈ ਤਾਂ ਕਿ ਅੰਤ ਨ ਪਾਈ ਜਾ ਹੈ ਇਹ ਉਹ ਅੰਤ ਨ ਜਾਣੇ ਕੋਈ ਬਹੁਤਾ ਕਈਏ ਬਹੁਤਾ ਹੋਈ ਵੱਡਾ ਸਾਇ ਬੁੱਚਾ ਤਾ ਉੱਚੀ ਉਪਰ ਉੱਚਾ ਨਾ ਉਹ ਇਹ ਵੱਡ ਉੱਚਾ ਹੋਵੇ ਕੋਈ ਤਿਸ ਉੱਚੀ ਕੋ ਜਾਣੇ ਸੋਈ ਜੇ ਵਰ ਆਪ ਜਾਣੇ ਆਪਾ ਪਾਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਈ ਕੀਤੇ ਮੰਗੇ ਜੋ ਦੇ ਪਾਰ ਕੀਤਿਆਂ ਗਣਤ ਨਹੀਂ ਬੇਚਾਰ ਕੀਤੇ ਖਖ ਟਟੇ ਬੇਕਾਰ ਕੀਤੇ ਲੈ ਲੈ ਮਕਰਪਾ ਹੈ ਕੀਤੇ ਮੂਰਖਾਈ ਕਾ ਹੈ ਕੀਤਿਆਂ ਦੁਖ ਭੂਖ ਸਦਮਾਰ ਇਹ ਹੈ ਪੀਦਾਤ ਤੇਰੀ ਦਾਤ ਰਬੰਦ ਖਲਸੀ ਪਾਣਾ ਹੋਏ ਹੋਰ ਆਖ ਨਾ ਸਕਾ ਕੋਈ ਜੇ ਕੋ ਖਾਇਕ ਅਖਣ ਪਾਏ ਉਹ ਜਾਣੇ ਜੇ ਤੀਆਂ ਮੋਖ ਖਾਇ ਆਪੇ ਜਾਣੇ ਆਪੇ ਦੇ ਆਖੇ ਸੇ ਪੀ ਗਏ ਕੇ ਜਿਸ ਨੂੰ ਬਖਸ਼ੇ ਸਿਪਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਮੂਲ ਗੁਣ ਅਮੁੱਲ ਵਪਾਰ ਮੂਲ ਵਪਾਰੀ ਅਮਲ ਪੰਡਾਰ ਮੁੱਲਾ ਵੈ ਮੁੱਲਾ ਜਾਏ ਮੂਲ ਪੈ ਮੁੱਲਾ ਸਮਾ ਹੈ ਅਮੁੱਲ ਧਰਮ ਮੂਲ ਦੀ ਬਾਣ ਮੂਲ ਤੁਲੇ ਅਮਲ ਪਰ ਬਾਣ ਮੂਲ ਬਖਸ਼ੀਸ ਮੂਲ ਸਾਨ ਮੂਲ ਕਰਮ ਮੂਲ ਪਰਮਾਨ ਮੂਲ ਮੂਲਾਖਿਆ ਨਾ ਜਾਏ ਆਖ ਆਖ ਰਹੇ ਲਿਵ ਲਾਈ ਆਖੇ ਬੇਦ ਪਾਠ ਪੁਰਾਣ ਆਖੇ ਪੜੇ ਕਰੇ ਬਖਿਆਣ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨ ਆਖੇ ਦੇਵ ਆਖੇ ਸੁਰ ਨਰ ਮਨ ਜਨ ਸੇਵ ਕੀਤੇ ਆਖੇ ਆਕਣ ਪਾ ਹੈ ਕੀਤੇ ਕਹਿ ਕੇ ਉਠ ਉਠ ਜਾ ਹੈ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕਿ ਕੇ ਜੀਵੜ ਭਾਵੇ ਤੇਵੜ ਹੋਈ ਨਾਨਕ ਜਾਣੇ ਸੱਚਾ ਸੋਈ ਜੀ ਕੋ ਆਖੇ ਬੋਲ ਵਿਗਾੜ ਤਾਂ ਲਿਖੀਐ ਸਰਗਾ ਬਾਰਾ ਗਾ ਬਾਤ ਸੋ ਦਰ ਕੇ ਹਸੋ ਕਰ ਕੇ ਹਾ ਚਿਤ ਬੈ ਸਰਬ ਸਮਾਲੀ ਬਾਜੇ ਨਾਦਾਨੀ ਕ ਸੰਕਾ ਕੇ ਤੇ ਬਾਵਨ ਹਾਰੇ ਕੇਤੇ ਰਾਗ ਪਰਿ ਸੋ ਕੈ ਜਨ ਕੇ ਤੇ ਗਾ ਬਨਾਰੇ ਗਵੈ ਤੋਣ ਪਣ ਪਾਣੀ ਬਸੰਤਰਗਾ ਪੈ ਰਾਜਾ ਧਰਮ ਦੁਆਰੇ ਗਵੈ ਚਿਤ ਗੁਤ ਲਿਖ ਜਾਣਾ ਲਿਖ ਲਿਖ ਧਰਮ ਵਿਚਾਰੇ ਗਵੈ ਈਸਰ ਬਰਮਾ ਦੇਵੀ ਸੋਣ ਸਦਾ ਸਬਾਰੇ ਗਵੈ ਇਨ ਦਸਨ ਬੈਠੀ ਦੇਵ ਧਿਆਨ ਦਰਨ ਲੇ ਗਵੈ ਸਿੱਧ ਸਮਾਦੀਆਂ ਦਰਗਾ ਬਨਸਤ ਵਿਚਾਰੇ ਗਾਵਣ ਜਤੀ ਸਤੀ ਸੰਤੋਖੀ ਗਾਵੈ ਵੀਰ ਕਰਾਰੇ ਗਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਪੇਦਾ ਨਾਲੇ ਗਾਵੈ ਮੋਹਣੀਆਂ ਮਨਮੋਹਣ ਸੁਰਗਾ ਮਛ ਪਿਆਲੇ ਗਵਨ ਰਤਨੁ ਪਾਈ ਤੇਰੀ ਅਠਸਠੀਰਤਨ ਨਾਲੇ ਗਾਵੈ ਜੂਦ ਮਹਾਬਲ ਸੂਰਾ ਗਵੈ ਖਾਣੀ ਚਾਰੇ ਗਾਵੈ ਖੰਡ ਮੰਡਲ ਵਰਪੰਡਾ ਕਰ ਕਰ ਕੇ ਧਾਰੀ ਸੇਤ ਤੁਮੋ ਗਾਵੈ ਜੋਤੁ ਪਾਵਨ ਰਤ ਤੇ ਤੇਰੀ ਭਗਤਰ ਸਾਹਿਬੀ ਹੋਰ ਕੀਤੇ ਗਵਨ ਸੇ ਮਚਿਤਨੇ ਅਵਰਨ ਨ ਲਗਿਆ ਬਿਚਾਰੀ ਸੋਈ ਸੋਈ ਸਦਾ ਸਚ ਸਾਹਿਬ ਸਚ ਸਾਚੀ ਨਾਹੀ ਹੈ ਪੀ ਹੋਸੀ ਜੈ ਨ ਜਸੀ ਰਚਨਾ ਜਿਨ ਅਚਾਈ ਰੰਗੇ ਲੀ ਪਾਤੀ ਕਰ ਕਰ ਜੀ ਮਾਇ ਜਿਨ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਪਤੀਸ ਦੀ ਵਡਿਆਈ ਜੋਤਿਸ ਭਾਵੇ ਸੋਈ ਕਰਸੀ ਹੁਕਮ ਨ ਕਰਨਾ ਜਾਈ ਸੋ ਪਤ ਸਭ ਸਾ ਪਤ ਸਹਿ ਨਾਨਕ ਕਰੈ ਰਜਾਈ ਮੁੰਦਾ ਸੰਤੋਖ ਸਰਮ ਪਤ ਚੋੜੀ ਧਿਆਨ ਕੀ ਕਰੇ ਵਿਪੂਤ ਕਿੰਤਾ ਕਾਲ ਕੁਬਾਰੀ ਕਾਇ ਜੁਪਤ ਡੰਡਾ ਪਰਤੀ ਤਾਈ ਪੰਥੀ ਸੱਲ ਜਮਾਤੀ ਮਨ ਜੀਤੈ ਜਗ ਜੀਤ ਅਦੇਸ ਤਸੈ ਅਦੇਸ ਆਦ ਅਨਿਲ ਆਨਾਦ ਨਾਹਤ ਜੁਗ ਜੁਗ ਇੱਕੋ ਵੇਸ ਭੁਗਤ ਗਿਆਨ ਜਿਹਾ ਪੰਡਰਨ ਘਟ ਘਟ ਬਾਜੈ ਨਾਦ ਆਪਨ ਤਨ ਆਥੀ ਸਭ ਜਾ ਕੀ ਰਿੱਧਿ ਸਿਦੇ ਅਵਰਾ ਸਾਧ ਸੰਜੋਗ ਜੋਗ ਦੀ ਕਰਿ ਚਲਾਵੈ ਲਿਖਿ ਆਵੈ ਭਾਗ ਆਦੇਸ ਤਿਸੈ ਆਦੇਸ ਆਦ ਅਨਿਲ ਆਨਾਦ ਨਾਹਤ ਜੁਗ ਜੁਗ ਇੱਕੋ ਵੇਸ ਏ ਕਮਾਈ ਜੁਗਤ ਵਿਐ ਤਿੰਨ ਚੀਲੇ ਪਰਬਾਨ ਇਕ ਸੰਸਾਰੀ ਇਕ ਪੰਡਾਰੀ ਇਕ ਲਾਇ ਦੀ ਬਾਣ ਜਿ ਤਿਸ ਭਾਵਤ ਵੇ ਚਲਾਵੇ ਜਿ ਬਹੁ ਵੇ ਪ੍ਰਮਾਨ ਉਹ ਵੇਖੈ ਉਹ ਨਦਰ ਨਿਆ ਵੇ ਬੋਤਾ ਇਹੋ ਵਿਡਾਨ ਆਦੇਸ ਤਿਸੈ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕੋ ਮੇਸ ਅਸਨ ਲੋਇ ਲੋਇ ਪੰਡਾਰ ਜੋ ਕੁਛ ਪਾਇ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਣਹਾਰ ਨਾਨਕ ਸੱਚੇ ਕੀ ਸੱਚੀ ਕਾਰ ਹਾਦੀਸ ਤੇ ਸਹੇ ਆਦੇਸ ਆਦ ਨੀਲਾ ਨਾ ਦਾ ਨਾ ਹਥ ਜੁਗ ਜੁਗ ਇੱਕੋ ਵੇਸ ਇੱਕ ਦੂਜੀ ਪੌ ਲਖ ਹੋ ਹੈ ਲਖੋ ਵੈ ਲਖ ਵੀਸ ਲਖ ਲਖ ਗੇੜਾ ਆਖੀ ਹੈ ਏਕ ਨਾਮ ਜਗਦੀਸ਼ ਇਤਰਾਹ ਪਤ ਪਵੜੀਆਂ ਚੜਿਏ ਹੋਏ ਕੀ ਸੁਣ ਗੱਲਾਂ ਆਕਾਸ਼ ਕੀ ਕੀਤਾ ਈ ਰੀ ਸਨਾਨਕ ਨਗਰੀ ਪਾਈ ਐ ਕੂੜੀ ਕੂੜਾ ਠੀਸ ਆਖਣ ਜੋ ਚਕਰ ਜੋਰ ਜੋਰ ਨਾ ਮੰਗਣ ਦੇਣ ਨਾ ਜੋਰ ਜੋਰ ਨਾ ਜੀਵਨ ਮਰਨ ਦਾ ਜੋਰ ਜੋ ਜੋ ਨਰਾਜ ਮਾਲ ਮਰ ਸੋਰ ਜੋਰ ਨਾ ਸੁੱਤੀ ਗਿਆਨ ਵਿਚਾਰ ਜੋਰ ਨਾ ਜੁਤੀ ਛੁਟਾ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਈ ਨਾਨਕ ਉੱਤਮ ਨੀਚ ਨਾ ਕੋਈ ਰਾਤੀ ਰੁੱਤੀ ਤਿਤੀ ਵਾਰ ਪਵਨ ਪਾਣੀ ਅਗਲੀ ਪਾਤਲ ਤੇ ਸਬਿਚ ਧਰਤੀ ਥਾ ਪਰ ਕੀ ਧਰਮਸਾਲ ਥਿਤ ਜੀ ਅਯੁਕਤ ਕੇ ਰੰ ਤਿੰਕੇ ਨਾਮਾਨੀ ਕਨੰਤ ਕਰਮੀ ਕਰਮੀ ਹੋਏ ਵਿਚਾਰ ਸਚਾ ਆਪ ਸਚਾ ਦਰਬਾਰ ਤਿਥੈ ਸੋਹਣ ਪੰਚ ਪਰਵਾਣ ਨਦਰੀ ਕਰਮ ਪਵੈ ਨਿਸ਼ਾਨ ਕਚਪਗਾਈ ਉਥੈ ਪਾਏ ਨਾਨਕ ਜੇ ਆਜਾ ਪੈ ਜਾਏ ਧਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਖੋ ਕਰਮ ਕਿਤੇ ਪਵਨ ਤਾਣੀ ਬਸੰਤਰ ਕੀਤੇ ਕਾਨ ਮਹੇਸ਼ ਕੀਤੇ ਬਨ ਮੇ ਘਾਟ ਤਕੜੀਆ ਰੂਪ ਰੰਗ ਕੇ ਵੇਸ ਕੀਤੀਆਂ ਕਰਮ ਭੂਮੀ ਮੇਰ ਕੇਤੇ ਕਿਤੇ ਧੂਪ ਉਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕਿਤੇ ਮੰਡਲ ਦੇਸ ਕੀਤੇ ਸਿੱਧ ਬੁੱਧ ਨਾਥ ਕੀਤੇ ਕਿਤੇ ਦੇਵੀ ਵੇਸ ਕੀਤੇ ਦੇਵ ਦਾ ਨਮਨ ਕੀਤੇ ਕਿਤੇ ਰਤਨ ਸਮੁੰਦ ਕੇਤੀਆਂ ਕਾਣੀ ਕੀਤੀਆਂ ਬਾਣੀ ਕਿਤੇ ਬਾਤ ਨਰਿੰਦ ਕਿਤਿਆਂ ਸੁਰਤੀ ਸੇਵਕ ਕਿਤੇ ਨਾਨਕ ਅੰਤਨੇ ਅੰਤ ਗਿਆਨ ਖੰਡ ਲੈ ਗਿਆਨ ਪਰਚੰਡ ਤਿੱਥੇ ਨਾਦ ਬਿਨੋਦ ਕੋੜਾ ਨੰਦ ਸ਼ਰਮ ਖੰਡ ਕੀ ਬਾਣੀ ਰੂਪ ਤਿੱਥੇ ਕਰਤ ਕੜੀਏ ਬਲਤਨੂਪ ਤਾਂਕੀਆਂ ਗੱਲਾਂ ਕਦੀਆਂ ਨਾ ਜਾਹੇ ਜੇ ਕੋ ਕਹ ਪਿਛੇ ਪਛਤਾਏ ਤਿੱਥੇ ਕਰੀਏ ਸੁਰਤ ਮਤਮਨ ਬਹੁਤ ਤਿੱਥੇ ਕਰੀਏ ਸੁਰਾਂ ਸਦਾਂ ਕੀ ਸੋਧ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋਰ ਤਿੱਥੇ ਜੋਦ ਮਾ ਬਲਜੂਤਨ ਮਹਿਰਾਮ ਰਹਿਆ ਭਰਪੂਰ ਤਿੱਥੇ ਸੀਤੂ ਸੀਤਾ ਮਹਿਮਾ ਮਹਤਾ ਕੇ ਰੂਪ ਨ ਕਤਨੇ ਜਾਹੇ ਨਾਉ ਮਰੈ ਨਾ ਠਗ ਜਾਹ ਜਿਨ ਕੈ ਰਾਮ ਬਸੈ ਮਨ ਮਾਹ ਤਿਤੈ ਪਗ ਬਸੈ ਕੀ ਲੋਇ ਕਰੈ ਅਨੰਦ ਸਚਾ ਮਨ ਸੋਈ ਸਚ ਅਖੰਡ ਬਸੈ ਨਿਰੰਕਾਰ ਕਰ ਕਰ ਵਖੈ ਨਦਰ ਨਿਹਾਲ ਤਿਤੈ ਅਖੰਡ ਮੰਡਲ ਪਰ ਪੰਡ ਜੀ ਕੋ ਕਥ ਤੈ ਅੰਤ ਨੈ ਅੰਤ ਤਿਤੈ ਲੋ ਲੋ ਆਕਾਰ ਜਿਬ ਜਿਬ ਹੁਕਮ ਤਿਬੈ ਤਿਬਕਾਰ ਵਖੈ ਵਿਸੈ ਕਰ ਵਿਚਾਰ ਨਾਨਕ ਕਤ ਨ ਕਰੜਾ ਸਾਰ ਜਤ ਪਾਹਾਰ ਤੀਰਜ ਸੁਨੇਯ ਔਰ ਅਹਰਣ ਮਤ ਬੇਦਾਥੇ ਔਰ ਭਉਖਲਾ ਅਗੰਤ ਪਤਾਓ ਭਾਂਡਾ ਭਾਉ ਅਮਰਿਤ ਢਟਾਲ ਕੜੀਏ ਸ਼ਬਦ ਸੱਚੀ ਤਕਸਾਲ ਜਿਨ ਕੋ ਨਦਰ ਕਰਮ ਕਿੰਕਾਰ ਨਾ ਕੋ ਨਦਰੀ ਨਦਰ ਨਹੀਂ ਹਾਲ ਸਲੋਕਾ ਪਵਨ ਗੁਰੂ ਪਾਣੀ ਪਤਾ ਮਾਤਾ ਧਰਤ ਮਾਤਾ ਦੇਵ ਸਰਾਤ ਦਵੇਦਾਈ ਦਾ ਆਖੇ ਲੈ ਸਭ ਜਗਤ ਚੰਗੀਆਂ ਆਈਆਂ ਬੁਰੀਆਂ ਆਈਆਂ ਬਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ ਜਿਨੀ ਨਾਮ ਤੇ ਆਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ